ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ, ਠੀਕ ਠਾਕ ਹੋਵੋਗੇ। ਜਿਹੜਾ ਅੱਜ ਵਾਲਾ ਬਲੌਗ ਆ, ਇਹਦੀ ਸਟਾਰਟਿੰਗ ਕਰਦੇ ਹਾਂ ਆਪਾਂ। ਟਾਈਮ ਹੈਗਾ ਸਵੇਰ ਦਾ ਤੇ ਇੱਥੇ ਸੰਦੀਪ ਤੇ ਚਾਚਾ ਜੀ ਜਾ ਰਹੇ ਸੀਗੇ ਬਰਨਾਲੇ ਨੂੰ। ਤੇ ਆਪਣੇ ਜਿਹੜਾ ਗੇਟ ਸੀ ਨਾ, ਗੇਟ ਦੇ ਵਿੱਚ ਟੂਟੀ ਦਾ ਜਿਹੜਾ ਪਾਈਪ ਸੀ ਉਹ ਲੀਕ ਹੋ ਗਿਆ। ਉਹਨੂੰ ਠੀਕ ਕਰਨ ਵਾਲੇ ਜਿਹੜੇ ਭਾਈ ਸੀਗੇ ਉਹ ਵੀ ਲੱਗੇ ਹੋਏ ਸੀ, ਹੈ ਨਾ, ਪਾਈਪ ਦੀ ਜਿਹੜੀ ਪੱਟ ਪਟਾਈ ਕਰਦੇ ਸੀ। ਤੇ ਧੁੱਪ ਦੇਖੋ ਬਹੁਤ ਵਧੀਆ, ਹੁਣ ਬਹੁਤ ਤੇਜ਼ ਮਤਲਬ ਧੁੱਪ ਗਰਮੀਆਂ ਗਰਮੀਆਂ ਜਿਹੀ ਵਾਲੀ ਨਿਕਲਣ ਲੱਗ ਗਈ। ਤੇ ਇਹ ਜਾ ਰਹੇ ਸੀਗੇ ਤੇ ਮੈਂ ਕੱਪੜੇ ਕੁੱਪੜੇ ਧੋਂਦੀ ਸੀ, ਮਸ਼ੀਨ ਲਾਈ ਹੋਈ ਸੀ। ਬਾਕੀ ਜਸਨੀਤ ਖੇਡਦੀ ਫਿਰਦੀ ਸੀ। ਆ ਭਾਈ ਵਿਚਾਰੇ ਕਦੇ ਕੋਈ ਚੀਜ਼ ਲੈਣ ਆਉਂਦੇ ਸੀ, ਹੈ ਨਾ, ਕਦੇ ਰੱਖਣ ਆਉਂਦੇ ਸੀਗੇ। ਫਿਰ ਇਹਨਾਂ ਨੂੰ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਬੱਠਲ, ਬਾਲਟੀ ਆ, ਹੈ ਨਾ, ਇਹੋ ਜਿਹਾ ਸਮਾਨ ਇਹ ਚੱਕੀ ਜਾਂਦੇ ਸੀ, ਧਰੀ ਜਾਂਦੇ ਸੀ। ਤਾਂ ਕਰਕੇ ਸਾਨੂੰ ਗੇਟ ਅੱਜ ਖੁੱਲ੍ਹਾ ਰੱਖਣਾ ਪਿਆ, ਨਹੀਂ ਮੈਂ ਜਸਨੀਤ ਕਰਕੇ ਵੀ ਬਾਹਰ ਨਾ ਨਿਕਲ ਜੇ ਗੇਟ ਲਾ ਲੈਂਦੀ ਹੁੰਦੀ ਆ। ਤੇ ਇੱਥੇ ਸੰਦੀਪ ਹੁਣੀ ਆ ਗਏ ਸੀਗੇ ਵਾਪਸ। ਉਸ ਤੋਂ ਬਾਅਦ ਇਹ ਸ਼ੇਰਪੁਰ ਵੀ ਜਾ ਆਏ ਸੀ। ਤੇ ਕੁਰਸੀਆਂ ਜਿਹੜੀਆਂ ਆਪਣੀਆਂ ਪੁਰਾਣੀਆਂ ਨੇ ਸਾਰੀਆਂ ਹੀ ਕਰੈਕ ਹੋਈਆਂ ਪਈਆਂ ਸੀ, ਨਵੀਆਂ ਲਿਆਉਣ ਵਾਲੀਆਂ ਸੀ। ਤੇ ਆਹ ਵਾਲਾ ਡਿਜ਼ਾਈਨ ਲੈ ਆਏ। ਹਜੇ ਮੈਂ ਕਹਿੰਦੀ ਸੀਗੀ, ਮੈਂ ਕਿਹਾ ਚਿੱਟੀ ਆ ਜਾਂ ਹੋਰ ਕਲਰ ਦੀ ਆ ਹੁਣ, ਕਹਿੰਦੇ ਵੀ ਨਹੀਂ, ਆਹੀ ਕਲਰ ਚੱਲਦਾ ਨਾ। ਸਾਡੇ ਬਾਰ-ਬਾਰ ਹੋਣ ਕਰਕੇ ਜਿਹੜੀ ਡਸਟ ਬਹੁਤ ਜ਼ਿਆਦਾ ਪੈਂਦੀ ਆ, ਤੇ ਤਾਂ ਮੈਂ ਕਹਿੰਦੀ ਸੀ, ਪਰ ਬਾਅਦ 'ਚ ਮੈਨੂੰ ਵੀ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਿਆ, ਹਨਾ, ਵੀ ਐ ਲੰਬੀਆਂ ਲੰਬੀਆਂ ਧਾਰੀਆਂ ਜੇ ਅਸੀਂ ਜਿਹੜੀਆਂ ਪਹਿਲਾਂ ਵਾਲੀਆਂ ਨੇ, ਆ ਦੇਖੋ, ਉਹਨਾਂ ਦੇ ਉੱਪਰ ਉੱਦਾਂ ਹਾਂ ਬਣੇ ਹੋਏ ਨੇ ਵੀ। ਪਰ ਇੱਕ ਪ੍ਰੋਬਲਮ ਆਉਂਦੀ ਸੀ ਨਾ, ਜਦੋਂ ਇਹਨਾਂ ਦੇ ਮਤਲਬ ਸਫਾਈ ਸਫੂਈ ਐਂ ਲੱਗਦਾ ਹੁੰਦਾ ਜਿਵੇਂ ਕਾਫੀ ਜ਼ਿਆਦਾ ਡਸਟ ਪਈ ਹੋਈ ਆ ਤੇ ਆ ਵਿੱਚੋਂ ਨਿਕਲਦਾ ਹੀ ਨਹੀਂ ਸੀ। ਇੱਥੋਂ ਸਫਾਈ ਕਰਨ ਵੇਲੇ ਮੈਨੂੰ ਬਹੁਤ ਦਿੱਕਤ ਆਉਂਦੀ ਸੀ। ਮੈਂ ਤਾਂ ਕਹਿੰਦੀ ਸੀਗੀ, ਮੈਂ ਕਿਹਾ ਤੁਸੀਂ ਉਹੀ ਫੇਰ ਲਿਆਂਦੀ। ਕਹਿੰਦੇ ਵੀ ਨਹੀਂ, ਆਹੀ ਕਲਰ ਕਾਫੀ ਜਾਂ ਸ਼ੇਡ ਚੱਲਦਾ ਵੀ ਦੁਕਾਨ ਵਾਲਿਆਂ ਨੇ ਕਿਹਾ। ਪਰ ਜਿਹੜੀਆਂ ਹੁਣ ਵਾਲੀਆਂ ਨੇ ਉਹਨਾਂ ਦੀ ਹੈਗੀ ਆ ਫਰਕ ਹੈ, ਹੈ ਨਾ, ਵੀ ਉਹਨਾਂ ਦੇ ਪਿੱਛੇ ਹੋਰ ਤਰ੍ਹਾਂ ਦਾ ਡਿਜ਼ਾਈਨ ਜਿਹਾ ਬਣਿਆ ਹੋਇਆ। ਚਲੋ ਮੈਨੂੰ ਸਫਾਈ ਕਰਨ ਵੇਲੇ ਹੁੰਦਾ, ਹੈ ਨਾ, ਵੀ ਆਹ ਦੇਖੋ ਇਹਨਾਂ ਦੇ ਪਿੱਛੇ ਐ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਸੀ। ਤੇ ਮੈਂ ਕਿਹਾ ਵੀ ਚਲੋ ਠੀਕ ਆ, ਹੈ ਨਾ, ਵੀ ਬਹੁਤ ਸੋਹਣੀਆਂ ਨੇ। ਜਸਨੀਤ ਤਾਂ ਉੱਪਰ ਚੜ੍ਹ ਕੇ ਖੜ੍ਹ ਗਈ ਸੀ, ਇਹਦੇ ਆਹ ਸਟਿੱਕਰ ਵਗੈਰਾ ਪੱਟਦੀ ਸੀਗੀ। ਹਜੇ ਇਹਨੂੰ ਮੈਂ ਨਵਾਉਣਾ ਸੀ, ਮੈਂ ਕਿਹਾ ਚੱਲ ਚੰਗੀ ਤਰ੍ਹਾਂ ਖੇਡ ਲੈਣ ਦਿਓ, ਫੇਰ ਹੀ ਇਹਨੂੰ ਉਹ ਕਰੂੰਗੀ। ਤੇ ਜਿਹੜੀਆਂ ਇਹ ਕਲਿੱਪਾਂ ਨੇ, ਇਹ 2-3 ਦਿਨਾਂ ਦੀਆਂ ਮਤਲਬ ਇਕੱਠੀਆਂ ਕਰੀਆਂ ਹੋਈਆਂ ਨੇ ਮੇਰੀਆਂ, ਵੀ ਜਿੰਨੀ ਕੁ ਬਣ ਜਾਂਦੀ ਸੀ। ਕਿਉਂਕਿ ਜਿਹੜਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਗੱਲ ਵੀ ਉੱਦਾਂ ਤਾਂ ਆਪਾਂ ਡੇਲੀ ਬਲੌਗ ਪਾਉਣੇ ਆ, ਹਨਾ, ਵੀ ਜਿਹੜਾ ਮਨ ਆ, ਹਨਾ, ਕਈ ਵਾਰ ਐਂ ਜੇ ਹੋ ਜਾਂਦਾ ਹੁੰਦਾ, ਪਤਾ ਨਹੀਂ ਕਿਉਂ ਵੀ ਉਤਰਾਅ ਚੜ੍ਹਾਅ ਜਿਹੇ ਆਉਂਦੇ ਰਹਿੰਦੇ ਨੇ, ਵੀ ਜੀ ਜਿਹਾ ਨਹੀਂ ਕਰਦਾ ਜਿਵੇਂ ਕੈਮਰਾ ਫੇਸ ਕਰਨ ਨੂੰ, ਇਸ ਤਰ੍ਹਾਂ ਹੋ ਜਾਂਦਾ। ਪਰ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਇੰਨੀ ਜ਼ਿਆਦਾ ਖੁਸ਼ ਹਾਂ ਨਾ ਮੈਂ ਅੱਜ, ਤੇ ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ, ਹਨਾ। ਮੈਂ ਤੁਹਾਨੂੰ ਥੋੜ੍ਹੇ ਜਿਹੇ ਦਿਨਾਂ ਤੱਕ ਇਹ ਖੁਸ਼ਖਬਰੀ ਦੱਸੂੰਗੀ ਵੀ ਮੈਂ ਕਿਉਂ ਖੁਸ਼ ਹਾਂ, ਹਨਾ। ਮੈਂ ਜ਼ਿੰਦਗੀ 'ਚ ਕਦੇ ਵੀ ਨਹੀਂ ਸੀ ਸੋਚਿਆ ਵੀ ਮੇਰੀ ਜ਼ਿੰਦਗੀ 'ਚ ਵੀ ਇਹੋ ਜਿਹਾ ਦਿਨ ਆਊਗਾ, ਹਨਾ।
ਤੇ ਬਸ ਥੋੜ੍ਹੇ ਜਿਹੇ ਦਿਨ ਤੁਸੀਂ ਵੇਟ ਕਰੋ, ਫਿਰ ਮੈਂ ਤੁਹਾਨੂੰ ਇਹ ਖੁਸ਼ਖਬਰੀ ਵੀ ਦੱਸੂੰਗੀ ਵੀ ਕੀ ਖੁਸ਼ੀ ਸੀਗੀ, ਹੈ ਨਾ। ਤੇ ਅੱਜ ਆਪਾਂ ਨੂੰ ਇੱਕ ਫੋਨ ਆਇਆ ਤੇ ਬਸ ਇੰਨਾ ਕੁ ਮੈਂ ਦੱਸ ਦਿੰਦੀ ਹਾਂ। ਤੇ ਤੁਸੀਂ ਸੋਚਦੇ ਹੋਵੋਗੇ ਵੀ ਪਤਾ ਨਹੀਂ ਚੈਨਲ ਮੋਨੋਟਾਈਜ਼ ਹੋ ਗਿਆ, ਹੈ ਨਾ, ਇਹ ਗੱਲ ਹੈ। ਨਹੀਂ ਜੀ, ਚੈਨਲ ਆਪਣਾ ਮੋਨੋਟਾਈਜ਼ ਹੋ ਗਿਆ ਤੇ ਡਾਲਰ ਤਾਂ ਆਪਣੇ ਆਈ ਜਾਂਦੇ ਨੇ, ਪਰ ਇਹ ਗੱਲ ਨਹੀਂ ਹੈਗੀ ਸੀਗੀ। ਇਹ ਤਾਂ ਮੈਂ ਤੁਹਾਨੂੰ ਉੱਦਾਂ ਵੀ, ਹੈ ਨਾ, ਮੈਨੂੰ ਐਂ ਸੀਗਾ ਵੀ ਚਲੋ ਜਦ ਵੀ ਉਹ ਹੋਇਆ ਮੈਂ ਤੁਹਾਨੂੰ ਦੱਸੂੰਗੀ। ਤੇ ਆਪਣੇ, ਹੈ ਨਾ, ਵੀ ਉਹ ਤਾਂ ਸਾਰੇ ਜਿਹੜੇ ਪ੍ਰੋਸੈਸ ਨੇ ਚੈਨਲ ਵਾਲੇ ਤਾਂ ਸਾਰੇ ਸਹੀ ਹੋ ਗਏ। ਤੇ ਜਿਵੇਂ ਜਿਵੇਂ ਉਹਨਾਂ ਨੇ ਜਿਹੜਾ ਕੁਛ ਮੇਲ 'ਚ ਆਪਾਂ ਤੋਂ ਮੰਗਿਆ ਆਪਾਂ ਦੇ ਤਾ, ਤੇ ਉਹ ਜਿਹੜੇ ਡਾਲਰ ਨੇ ਆਪਣੇ ਸ਼ੋਅ ਹੋਣ ਲੱਗ ਗਏ। ਤੇ ਜਦੋਂ ਉਹ 100 ਡਾਲਰ ਪੂਰਾ ਹੋ ਗਿਆ, ਹੈ ਨਾ, ਤੇ ਫਿਰ ਕਹਿੰਦੇ ਵੀ ਅੱਗੇ ਦਾ ਪ੍ਰੋਸੈਸ ਇਹ ਹੁੰਦਾ ਵੀ ਫਿਰ ਉਹ ਆਪਣੀ ਬੈਂਕ ਦੇ ਵਿੱਚ ਆ ਜਾਂਦੇ ਨੇ। ਜਦ ਤੱਕ ਆਪਾਂ ਨੂੰ ਬੈਂਕ ਨਾਲ ਕੋਈ ਖਾਤਾ ਨੰਬਰ ਵਗੈਰਾ ਜੋ ਵੀ ਪ੍ਰੋਸੈਸ ਹੋਊਗਾ, ਹੈ ਨਾ, ਮੈਂ ਨਾਲ ਨਾਲ ਦੱਸੀ ਜਾਊਂ, ਕਿਉਂਕਿ ਜਿਨ੍ਹਾਂ ਦੇ ਚੈਨਲ ਨੇ ਜਾਂ ਜਿਹੜੇ ਬਣਾਉਣ ਬਾਰੇ ਸੋਚ ਰਹੇ ਨੇ, ਹੈ ਨਾ, ਉਹ ਵੀ ਆਪਾਂ ਆਪਣੇ ਚੈਨਲ 'ਤੇ ਜ਼ਰੂਰ ਆਪਣੇ, ਹੈ ਨਾ, ਜਿਹੜੇ ਸਬਸਕ੍ਰਾਈਬਰ ਨੇ, ਆਪਣੇ ਵੀਵਰਸ ਨੇ, ਸਾਰੀ ਜਾਣਕਾਰੀ ਭੈਣਾਂ ਭਾਈਆਂ ਨੂੰ ਨਾਲ ਦੀ ਨਾਲ ਦਿੰਦੇ ਰਹਾਂਗੇ, ਕਿਉਂਕਿ ਇਹ ਆਪਣੇ ਵਾਸਤੇ ਜਦੋਂ ਕੋਈ ਵੀ ਕੰਮ ਆ ਨਾ ਨਵਾਂ, ਮੇਰੇ ਵਾਸਤੇ ਵੀ ਨਵਾਂ ਹੀ ਆ ਇਹ। ਤੇ ਵੀ ਉੱਦਾਂ ਮੈਨੂੰ YouTube ਤੇ ਵੀ ਪੈਸਿਆਂ ਵਾਸਤੇ ਨਹੀਂ ਸੀ ਹੈਗਾ, ਮੈਨੂੰ ਪਿਆਰ ਆ ਜਿਹੜਾ, ਹੈ ਨਾ, ਪਰਿਵਾਰ ਆਪਣਾ ਬਣੇ, ਇਹ ਵੀ ਜ਼ਰੂਰੀ ਆ। ਤੇ ਚਲੋ ਜੀ, ਉੱਦਾਂ ਕਹਿੰਦੇ ਨੇ ਵੀ YouTube ਹੱਕ ਨਹੀਂ ਰੱਖਦਾ ਆਪਣੀ ਮਿਹਨਤ ਦਾ, ਹੈ ਨਾ, ਉਹ ਵੀ ਬਹੁਤ ਵਧੀਆ, ਹੈ ਨਾ, ਆਪਣਾ ਸਾਰਾ ਪ੍ਰੋਸੈਸ ਬਹੁਤ ਵਧੀਆ ਚੱਲ ਰਿਹਾ। ਤੇ ਪਹਿਲਾਂ ਜਿਹੜੀ ਮਤਲਬ ਕਲਿੱਪ ਸੀਗੀ, ਉਹ ਸਮਾਨ ਦੇਖਿਆ ਸੀ, ਮੈਨੂੰ ਬਹੁਤ ਪਿਆਰਾ ਲੱਗਦਾ ਸੀਗਾ, ਹੈ ਨਾ, ਮੈਂ ਕਿਹਾ ਚਲੋ ਉਹਦਾ ਥੋੜ੍ਹਾ ਜਿਹਾ ਸ਼ਾਰਟ ਲਿਆ ਸੀ। ਤੇ ਇੱਥੇ, ਹੈ ਨਾ, ਮੇਰੀ ਹੈਗੀ ਸੀਗੀ ਉਸ ਦੇ ਨਾਲੇ ਬਲੌਗ ਦੀ, ਹੈ ਨਾ, ਕੁਛ ਗੱਲਾਂ ਬਾਤਾਂ ਜੋ ਆਪਾਂ ਕਰੀਆਂ ਸੀਗੀਆਂ, ਤੇ ਮੈਂ ਸਾਰਿਆਂ ਦੀ ਜਿਹੜੀ ਆਵਾਜ਼ ਆ ਉਹ ਡਿਲੀਟ ਕਰਤੀ, ਹੈ ਨਾ। ਮੈਂ ਕਿਹਾ ਚਲੋ ਵੀ ਅੱਜ ਵਾਲਾ ਬਲੌਗ ਇਸ ਤਰ੍ਹਾਂ ਹੀ ਦੇ ਦਾਂ। ਕੁਛ ਤਾਂ ਮੈਨੂੰ ਇਹ ਸੀ ਵੀ ਮੈਂ ਜਿਹੜੀ ਇਹ ਖੁਸ਼ਖਬਰੀ ਆ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਾਂ, ਪਰ ਇੰਨਾ ਕੁ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਹੈ ਨਾ, ਵੀ ਮਤਲਬ ਆਉਣ ਵਾਲੇ ਦਿਨਾਂ 'ਚ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਨੂੰ ਦੱਸੂੰਗੀ, ਹੈ ਨਾ, ਵੀ ਕੀ ਗੱਲ ਸੀਗੀ। ਤੇ ਮੇਰੇ ਵਾਸਤੇ ਬਹੁਤ ਵੱਡਾ, ਹੈ ਨਾ, ਅੱਜ ਖੁਸ਼ੀ ਦਾ ਦਿਨ ਆ ਵੀ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ। ਤੇ ਮੈਂ ਲੋਕਾਂ ਨੂੰ ਦੇਖਦੀ ਹੁੰਦੀ ਸੀ ਵੀ ਹੈ ਇਹਨਾਂ ਦੀ ਲਾਈਫ 'ਚ ਐਂ ਹੁੰਦਾ, ਵੀ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਮੇਰੀ ਲਾਈਫ 'ਚ ਵੀ, ਸਾਡੀ ਲਾਈਫ 'ਚ ਵੀ ਇਹ ਖੁਸ਼ੀ ਕਦੇ ਆਊਗੀ, ਹੈ ਨਾ। ਤੇ ਇੱਥੇ ਜਸਨੀਤ ਖੇਡਦੀ ਆ, ਰਵਨੀਤ ਪੜ੍ਹਨ ਉੱਧਰ ਬੈਠ ਗਈ। ਦੇਖੋ, ਇਹਨੂੰ ਇਹ ਹੁੰਦਾ ਵੀ ਮੈਂ ਕਬਜ਼ਾ ਕਰ ਲਾਂ ਉਹਦੇ ਸਮਾਨ 'ਤੇ। ਜਦ ਮੈਂ ਆ ਕੇ ਦੇਖਿਆ ਅੰਦਰ, ਹੌਲੀ ਹੌਲੀ ਉਹਦਾ ਜਮੈਟਰੀ ਚੱਕੀ ਬੈਠੀ, ਉਹਦੇ ਪੈਨ ਪੁੰਨ ਸਾਰੇ ਪੂਰੀ ਰੀਝ ਨਾਲ ਦੇਖਦੀ ਆ। ਜੇ ਇਹਨੂੰ ਕਹਿੰਦੇ ਆ ਵੀ ਜਸਨੀਤ ਪੜ੍ਹ ਲੈ, ਫਿਰ ਕਹੂਗੀ, ਜੇ ਮੈਂ ਕਹਿ ਦੂੰਗੀ ਵੀ A for apple, B for ball, ਹੈ ਨਾ, ਫਿਰ ਤਾਂ ਇੱਦਾਂ ਦੱਸਣ ਲੱਗ ਜੂ, ਮੰਮਾ ਮੈਂ ਪੜ੍ਹ ਲਈ, ਮੰਮਾ ਮੈਂ ਪੜ੍ਹ ਲਈ। ਤੇ ਪਰ ਹੁਣ ਇਹਨੂੰ ਇਹ ਪਤਾ ਲੱਗ ਗਿਆ ਵੀ ਮੰਮਾ ਨੇ ਮੈਨੂੰ ਦੇਖ ਲਿਆ ਤੇ ਵੀ ਮੰਮਾ ਮੇਰੀ ਵੀਡੀਓ ਵੀ ਬਣਾਉਂਦੇ ਨੇ, ਫਿਰ ਇਹ ਅੱਖਾਂ ਬਿਲਕੁਲ ਨਹੀਂ ਤਾਹਾਂ ਚੱਕਦੀ ਹੈਗੀ। ਦੇਖੋ, ਹੁਣ ਮੈਨੂੰ ਐ ਚਬਰੀਕੀਆਂ ਜਿਹੀਆਂ ਕਰਦੀ ਆ ਵੀ ਮੰਮਾ ਨੂੰ ਪਤਾ ਨਹੀਂ ਲੱਗਿਆ, ਵੀ ਮੰਮਾ ਮੈਥੋਂ ਖੋਹਣਗੇ, ਹੁਣ ਰੱਖਣਗੇ। ਤੇ ਆ ਕੇ ਹੌਲੀ ਹੌਲੀ ਬੈੱਡ ਤੇ ਚੜ੍ਹ ਕੇ ਬੈਠ ਗਈ। ਇਹਨੇ ਕਿਹਾ ਵੀ ਦੀਦੀ ਦੀ ਬੁੱਕ ਵੀ ਪਈ ਆ, ਦੀਦੀ ਦਾ ਜਮੈਟਰੀ ਵੀ ਪਿਆ, ਤੇ ਵੀ ਮੈਂ ਚੱਕ ਲਾਂ। ਦੇਖੋ, ਕਦੇ ਕੁਛ ਕੱਢ ਕੇ ਦੇਖਦੀ ਆ, ਕਦੇ ਕੁਛ। ਇਹ ਐਂ ਦਾਅ ਲਾਉਂਦੀ ਹੁੰਦੀ ਆ ਤੇ ਹੁਣ ਮੈਨੂੰ ਵੜਿਆਉਂਦੀ ਆ, ਇਸ ਤਰ੍ਹਾਂ ਕਰਦੀ ਆ ਇਹ।
ਤੇ ਬਾਕੀ ਜਿਹੜੀ YouTube ਦੇ ਚੈਨਲ ਵਾਲੀ ਗੱਲ ਆ ਹਨਾ, ਉਹ ਵੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਆਪਣਾ ਸਾਰਾ ਟਾਈਮ ਮਤਲਬ ਜਿਹੜਾ ਵਾਚ ਟਾਈਮ ਵਗੈਰਾ ਹੈਗਾ ਸੀਗਾ, ਸਬਸਕ੍ਰਾਈਬਰ ਤਾਂ ਪਹਿਲਾਂ ਹੀ ਪੂਰੇ ਹੋ ਗਏ ਸੀ ਸਟਾਰਟਿੰਗ 'ਚ ਹੀ, ਤੇ ਵਾਚ ਟਾਈਮ ਵੀ ਆਪਣਾ ਪੂਰਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਵਾਲੇ ਜਿਹੜੇ ਪ੍ਰੋਸੈਸ ਨੇ ਸਾਰੇ ਕੰਪਲੀਟ ਹੋ ਗਏ। ਤੇ ਹੁਣ ਤਾਂ ਕੋਈ ਉਹ ਨਹੀਂ ਹੈਗਾ ਜੀ, ਕਿਸੇ ਤਰ੍ਹਾਂ ਦਾ ਵੀ ਨਹੀਂ ਹੈਗਾ। ਜਿਹੜੇ ਸ਼ਾਰਟ ਵਗੈਰਾ ਨੇ ਉਹ ਵੀ ਆਪਣੀ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਜਿਹੜੀ ਐਸ ਜੀ ਨਹੀਂ ਹੁੰਦੀ ਹੈਗੀ, ਜੇ ਉਹ ਜਾਣ ਲੱਗ ਜੇ, ਮਤਲਬ ਵੀ ਉਹਦੇ ਨਾਲ ਇਹ ਹੋ ਜਾਂਦਾ ਹੁੰਦਾ ਵੀ ਜਿਵੇਂ ਆਪਾਂ ਮੋਨੋਟਾਈਜੇਸ਼ਨ 'ਚ ਆਉਣ ਲੱਗ ਜਾਂਦੇ ਨੇ ਤੇ ਇਸ ਤਰ੍ਹਾਂ ਦਾ। ਤੇ ਬਾਕੀ ਹਨਾ ਲਾਈਵ ਵਗੈਰਾ ਤਾਂ ਪਹਿਲਾਂ ਹੀ ਸਟਾਰਟ ਹੋ ਜਾਂਦਾ ਆਪਣਾ, ਪਤਾ ਨਹੀਂ 500 ਸਬਸਕ੍ਰਾਈਬਰ ਤੇ ਜਾਂ 1000 ਸਬਸਕ੍ਰਾਈਬਰ ਤੇ ਇਸ ਤਰ੍ਹਾਂ ਸਟਾਰਟ ਹੁੰਦਾ ਹੀ। ਹਜੇ ਮੈਂ ਲਾਈਵ ਕਦੇ ਵੀ ਨਹੀਂ ਕਰਿਆ ਹੈਗਾ ਤੇ ਟਾਈਮ ਦਾ ਥੋੜਾ ਜਿਹਾ ਹੋ ਜਾਂਦੀ ਹੈ ਦਿੱਕਤ। ਤੇ ਬਾਕੀ ਜੀ ਚੈਨਲ ਦੀ ਤਾਂ ਬਹੁਤ ਵਧੀਆ ਪਰਮਾਤਮਾ ਨੇ ਵੀ ਜਿਹੜੇ ਢੰਗ ਨਾਲ ਆਪਾਂ ਬਣਾਇਆ ਸੀਗਾ ਤੇ ਬਹੁਤ ਵਧੀਆ ਮਤਲਬ ਗਰੋਥ ਗਈ ਆ। ਤੇ ਜੇ ਕਿਸੇ ਨੇ ਵੀ ਬਣਾਉਣਾ ਹੋਊਗਾ ਜਿਸ ਤਰ੍ਹਾਂ ਦੀ ਹਨਾ ਵੀ ਜਿਹੜੇ ਸਾਡੇ ਲਿੰਕ 'ਚ ਨੇ ਜਾਂ ਹੋਰ ਨੇ ਹਨਾ ਹੈਲਪ ਆ ਤੇ ਆਪਾਂ ਜ਼ਰੂਰ ਕਰਾਂਗੇ। ਵੀ ਕਈਆਂ ਦਾ ਇੰਟਰਸਟ ਹੁੰਦਾ ਹਨਾ ਵੀ ਮੈਂ ਚੈਨਲ ਬਣਾਉਣਾ ਜਾਂ ਮੈਂ ਵੀਡੀਓ ਪਾਉਣੀ ਆ, ਤੇ ਉਹ ਜ਼ਰੂਰ ਆਪਣੇ ਨਾਲ ਮਿਲ ਸਕਦੇ ਨੇ ਹਨਾ, ਜਾਂ ਮੈਸੇਜ ਵਗੈਰਾ ਕਰਕੇ ਹਨਾ, ਜਿੰਨੀ ਵੀ ਸਾਡੇ ਤੋਂ ਹੈਲਪ ਹੋਊਗੀ ਅਸੀਂ ਕਰਾਂਗੇ। ਤੇ ਬਹੁਤ ਵਧੀਆ ਜੀ ਜਿਨ੍ਹਾਂ ਨੂੰ ਮਤਲਬ ਹੈਗਾ YouTube ਤੇ ਆਉਣ ਦਾ ਵੀ, ਇੱਦਾਂ ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ ਹੈਗੀ। ਤੇ ਇੱਥੇ ਸੰਦੀਪ ਵੀ ਆ ਕੇ ਦੇਖਣ ਲੱਗ ਗਈ ਸੀ ਵੀ ਕੀ ਕਰਦੀ ਹੈ। ਫਿਰ ਜਸਨੀਤ ਨੂੰ ਆਏ ਸੀ ਵੀ ਅੱਜ ਮੇਰੀਆਂ ਖੇਡਾਂ ਲੱਗੀਆਂ ਹੋਈਆਂ ਨੇ, ਅਸੀਂ ਇਹਨੂੰ ਥੋੜ੍ਹਾ ਜਿਹਾ ਚਿਰ ਛੱਡਤਾ ਸੀ ਵੀ ਚਲੋ ਕੋਈ ਨਾ। ਫਿਰ ਇਹਨੇ ਫੁੱਲ ਚੱਕ ਲਏ ਆਪਣੇ, ਕਿਉਂ ਅਸੀਂ ਜਦ ਉੱਧਰ ਜਾਂਦੇ ਹੁੰਦੇ ਹਾਂ ਬਾਗ ਕਰਨ, ਫਿਰ ਇਹ ਫੁੱਲ ਤੋੜਦੀ ਆ ਵੀ ਮੈਂ ਫੁੱਲ ਲੈਣੇ ਨੇ, ਲਿਆ ਕੇ ਇੱਥੇ ਖਿਲਾਰਤੇ ਨੇ ਸਾਰੇ ਬੈੱਡ ਤੇ। ਤੇ ਇਸ ਤਰ੍ਹਾਂ ਦਾ ਸੀਗਾ ਜੀ ਵੀ ਬੱਚੇ ਵਾਲੇ ਘਰੇ ਤੁਹਾਨੂੰ ਪਤਾ ਹੀ ਆ ਹਨਾ ਵੀ ਖਲਾਰਾ ਜਿਹੜਾ ਬਹੁਤ ਜ਼ਿਆਦਾ ਪੈਂਦਾ ਜਦ ਛੋਟੀ ਹੁੰਦੀ ਆ। ਵੈਸੇ ਮੈਂ ਰੋਕਾ ਟਾਕੀ ਵੀ ਨਹੀਂ ਬਾਹਲੀ ਕਰਦੀ ਹੁੰਦੀ, ਰਵਨੀਤ ਨੂੰ ਵੀ ਨਹੀਂ ਸੀ ਮੈਂ ਕਦੇ ਕਰੀ। ਮੈਂ ਕਹਿੰਦੀ ਹੁੰਦੀ ਆ ਵੀ ਬਚਪਨਾ ਚਲੋ ਬੱਚੇ ਦਾ ਵਧੀਆ ਨਿਕਲੇ। ਤੇ ਇੱਥੇ ਜੀ ਸੰਦੀਪ ਲੱਗੇ ਹੋਏ ਨੇ, ਕਈ ਦਿਨਾਂ ਤੋਂ ਲੱਗੇ ਹੋਏ ਨੇ, ਫਾਰਮ ਦੀ ਜਿਹੜੀ ਸਫਾਈ ਚੱਲਦੀ ਹੈ। ਪਹਿਲਾਂ ਰੇਹ ਰੂ ਕੱਢਿਆ ਸਾਰਾ, ਫਿਰ ਜਿਵੇਂ ਵਾਇਰਸ ਵਗੈਰਾ ਆਉਣ ਤੋਂ ਹਨਾ ਕਲੀ ਹੁੰਦੀ ਹੈ ਜਿਹੜੀ ਉਹ ਨੀਚੇ ਪਾਉਣੀ ਪੈਂਦੀ ਹੈ, ਚੂਨਾ ਕਹਿ ਦਿੰਦੇ ਜਿਹਨੂੰ, ਵੀ ਵਾਇਰਸ ਵੂਰਸ ਖਤਮ ਕਰਨ ਨੂੰ ਹਨਾ ਨੀਚੇ ਸਾਈਡ ਵਾਲੀਆਂ ਕੰਧਾਂ ਤੇ, ਤੇ ਉਸ ਤਰ੍ਹਾਂ ਦਾ ਹੁੰਦਾ ਹਨਾ। ਨੀਚੇ ਇਹਨਾਂ ਦੇ ਮਤਲਬ ਚੌਲਾਂ ਦਾ ਜਿਹੜਾ ਸਾਫ਼ ਕਰਿਆ ਹੋਇਆ ਸਿਲਕਾ ਹਨਾ, ਉਹਨੂੰ ਚੰਗੀ ਤਰ੍ਹਾਂ ਧੁੱਪ ਵਗੈਰਾ ਲਗਾ ਕੇ ਤੇ ਉਹ ਕਰਨਾ ਪੈਂਦਾ ਹਨਾ ਨੀਚੇ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਵਿਛਾਉਣਾ ਪੈਂਦਾ ਕੁਛ ਇੰਚ, ਪਤਾ ਨਹੀਂ ਕਿੰਨੇ ਕਿੰਨੇ ਇੰਚ ਹੁੰਦਾ। ਤੇ ਇਸ ਤਰ੍ਹਾਂ ਦਾ ਜਿਹੜਾ ਹੁੰਦਾ ਫਾਰਮ ਦੀ ਜਿਹੜੀ ਸਫਾਈ ਆ ਉਹ ਚੱਲਦੀ ਸੀ। ਕਾਫੀ ਲੰਬਾ ਕੰਮ ਹੁੰਦਾ ਇਹ, ਮਤਲਬ ਚਲੋ ਇਹਨਾਂ ਨੂੰ ਜਿਵੇਂ ਵੀ ਪਤਾ ਹਨਾ ਕਰਦੇ ਨੇ, ਵਾਇਰਸਾਂ ਵੂਰਸ ਦਾ ਅਟੈਕ ਨਹੀਂ ਹੁੰਦਾ ਫਿਰ ਫਾਰਮ ਤੇ। ਜਿਵੇਂ ਹੁਣ ਫਾਰਮ ਦੀ ਜਿਹੜੀ ਸਫਾਈ ਕਰੀ ਆ ਕਾਫੀ ਦਿਨਾਂ ਦਿਨਾਂ ਦੇ ਵਿੱਚ ਹੋਈ ਹੈ ਜੀ ਇਹ, ਹਜੇ ਵੀ ਕੰਮ ਅਧੂਰਾ ਰਹਿੰਦਾ ਵੀ ਸਾਈਡਾਂ ਸੂਡਾਂ 'ਤੇ ਜਿਹੜਾ ਕਲੀ ਦਾ ਹਨਾ ਉਹ ਕਰਨਾ ਜਾਂ ਖੂੰਜਿਆਂ ਵਗੈਰਾ 'ਚ ਕਰਨਾ ਹਨਾ। ਜਿਵੇਂ ਵੀ ਇਹ ਹੁੰਦਾ ਵੀ ਜਦੋਂ ਫਿਰ ਮਤਲਬ ਬਰਡ ਹੁੰਦੇ ਨੇ ਇਹਦੇ ਵਿੱਚ ਫਿਲ ਪੂਰਾ ਭਰ ਜਾਂਦਾ ਇਹ ਨਾ, ਫਿਰ ਵੀ ਕੋਈ ਵਾਇਰਸ ਨਾ ਆ ਜੇ।
ਤੇ ਇਸ ਤਰ੍ਹਾਂ ਦਾ ਹੁੰਦਾ ਹਨਾ। ਮੈਨੂੰ ਜਿੰਨੀ ਕੁ ਜਾਣਕਾਰੀ ਹੈ ਮੈਂ ਤੁਹਾਨੂੰ, ਵੈਸੇ ਤਾਂ ਵੀ ਮੈਨੂੰ ਵੀ ਸਾਰੀ ਹੁਣ ਇਹਨਾਂ ਦਾ ਕੋਰਸ ਕਰਿਆ ਹੋਇਆ ਤੇ ਉਹਦੇ ਨਾਲ ਨਾਲ ਜਦੋਂ ਹੁਣ ਆਪਣਾ ਪ੍ਰੈਕਟੀਕਲ ਹੁੰਦਾ ਘਰ ਦੇ ਵਿੱਚ ਹਨਾ, ਵੀ ਉਹ ਵੀ ਆਪਾਂ ਨੂੰ ਪੂਰੀ ਜਾਣਕਾਰੀ ਹੋ ਜਾਂਦੀ ਹੈ। ਮੈਂ ਵੀ ਇਹਨਾਂ ਦੀ ਸਾਰੀ ਹੈਲਪ ਕਰ ਦਿੰਦੀ ਆ ਜਿੰਨਾ ਮੈਥੋਂ ਹੁੰਦਾ ਹਨਾ। ਇੱਥੇ ਮੈਂ ਲੱਗਣਾ ਸੀਗਾ ਸਬਜ਼ੀ ਕੱਟਣ ਤੇ ਸੰਦੀਪ ਫਾਰਮ 'ਚ ਜਿਹੜਾ ਫੂਸ ਵਗੈਰਾ ਕਹਿੰਦੇ ਫੇਰ ਮੈਂ ਨਹਾਊਂਗਾ, ਵੀ ਚੱਲ ਜਿੰਨਾ ਕੁ ਕੰਮ ਅੱਜ ਹੋ ਜਾਊਗਾ ਮੈਂ ਕਰਦਾ। ਤੇ ਕੁਛ ਇੱਕ ਸਾਈਡ ਜੀ ਮਤਲਬ ਤਿਆਰ ਕਰੀ ਸੀ, ਇੱਕ ਵਾਲੀ ਸਾਈਡ ਤਿਆਰ ਸਾਰੀ ਕਰਨੀ ਸੀ, ਹਜੇ ਦੂਸਰਾ ਫਾਰਮ ਸਾਰਾ ਰੈਡੀ ਕਰਨਾ। ਤੇ ਮੈਂ ਕਿਹਾ ਮੈਂ ਸਬਜ਼ੀ ਕੱਟ ਕੇ ਸਬਜ਼ੀ ਬਣਾ ਦਾਂ ਨਾ, ਫਿਰ ਗੋਭੀ ਦੀ ਸਬਜ਼ੀ ਬਣਾਉਣੀ ਸੀ। ਹੁਣ ਇਹ ਆ ਵੀ ਗੋਭੀ ਜਾਂਦੀ ਜਾਂਦੀ ਜੀ ਆ ਹਨਾ, ਆਪਾਂ ਰੁੱਤ ਰੁੱਤ 'ਚ ਹੀ ਬਣਾਉਣੇ ਆ ਸਬਜ਼ੀ, ਬੇਰੁੱਤੀ ਨਹੀਂ ਕਦੇ ਵੀ ਬਣਾਈ, ਵੀ ਚਲੋ ਇੱਕ ਦੋ ਵਾਰ ਬਣ ਜੂ, ਫਿਰ ਤਾਂ ਜ਼ਿਆਦਾ ਧੁੱਪਾ ਜਿਹਾ ਹੋ ਗਿਆ, ਫਿਰ ਤਾਂ ਮਟਰ ਜਾਂ ਗੋਭੀ ਤੋਂ ਮਨ ਜਾ ਉਹ ਹੋ ਜੂਗਾ। ਮੈਂ ਕਿਹਾ ਮੈਂ ਗੋਭੀ ਕੱਟ ਕੇ ਜਿਹੜੀ ਪਾਣੀ 'ਚ ਗਰਮ 'ਚ ਭਿਉਂਦਾ। ਇੱਥੇ ਸੰਦੀਪ ਆਪਦਾ ਫਾਰਮ 'ਚ ਕੋਈ ਚੀਜ਼ ਲਿਆਉਣ ਲੂਣ ਵਾਲੀ ਹੁੰਦੀ ਹੈ, ਜੋ ਚੀਜ਼ਾਂ 100 ਚੀਜ਼ਾਂ ਹੁੰਦੀਆਂ ਨੇ ਹਨਾ, ਕੁਛ ਲੈਣ ਗਏ ਸੀ। ਤੇ ਮੇਰੀ ਮਸ਼ੀਨ ਵੀ ਲਾਈ ਹੋਈ ਸੀ, ਕੱਪੜੇ ਵੀ ਧੋਂਦੀ ਸੀ। ਗੋਭੀ ਕੱਟ ਕੇ ਮੈਂ ਗਰਮ ਪਾਣੀ 'ਚ ਹਨਾ ਮਤਲਬ ਕੁਛ ਟਾਈਮ ਭਿਉਂ ਦਿੰਦੀ ਹੁੰਦੀ ਆ। ਤੇ ਮੈਂ ਕਿਹਾ ਚਲੋ ਆਲੂ ਕੱਟ ਲਾਂ। ਤੇ ਲਓ ਜੀ, ਆਪਾਂ ਬਣਾਤੀ ਸਬਜ਼ੀ ਤੇ ਨਾਲੇ ਧੋ ਲਏ ਕੱਪੜੇ। ਤੇ ਇਸ ਤਰ੍ਹਾਂ ਦੀ ਜਿਹੜੀ ਰੂਟੀਨ ਆ, ਸਾਰਾ ਦਿਨ ਹੀ ਕੰਮ ਚੱਲਦੇ ਰਹਿੰਦੇ ਨੇ। ਮੇਰਾ ਕਦੇ ਵੀ ਦਿਨ ਐ ਨਹੀਂ ਹੁੰਦਾ ਵੀ ਮੈਂ ਫ੍ਰੀ ਹੋ ਗਈ ਹਨਾ। ਕੁਛ ਤਾਂ ਬੱਚਾ ਛੋਟਾ, ਰਵਨੀਤ ਦੇ ਪੇਪਰ ਚੱਲਦੇ ਨੇ, ਉਧਰੋਂ ਫਾਰਮ ਦਾ ਹੋ ਜਾਂਦਾ ਹਨਾ ਕੰਮ, ਤੇ ਬਾਕੀ ਹਨਾ ਕੋਈ ਐਗ ਵਗੈਰਾ ਲੈਣ ਵਾਲੇ ਆ ਜਾਂਦੇ ਨੇ ਜਾਂ ਹੋਰ ਹਨਾ। ਇਸ ਤਰ੍ਹਾਂ ਸਾਡਾ ਮਤਲਬ ਭੱਜ ਦੌੜ ਲੱਗੀ ਰਹਿੰਦੀ ਆ। ਵਾਹਿਗੁਰੂ ਕਰੇ ਹਨਾ ਵੀ ਸਭ ਦੀ ਲਾਈਫ ਹੀ ਇੰਨੀ ਬਿਜੀ ਹੋਵੇ ਤੇ ਹਨਾ ਬਿਜੀ ਲਾਈਫ ਹੀ ਵਧੀਆ ਲੱਗਦੀ ਆ। ਫਿਰ ਬਸ ਇਹ ਸਬਜ਼ੀ ਸੁਬਜ਼ੀ ਬਣਾ ਕੇ ਮੈਂ ਕਿਹਾ ਰੋਟੀ ਬਣਾ ਲਈਏ, ਵੀ ਰੋਟੀ ਰੂਟੀ ਦਾ ਕੰਮ ਨਿਬੇੜ ਲਈਏ। ਜੇ ਵਿੱਚ ਦੀ ਜਸਨੀਤ ਨੂੰ ਦੁੱਧ ਦੱਧ ਪਿਲਾਇਆ, ਉਹਨੂੰ ਖੇਡ ਲਾਇਆ। ਇੱਥੇ ਮੈਂ ਬਣਾ ਬਣਾ ਕੇ ਜਦ ਮੈਂ ਰੋਟੀ ਲੱਗਦੀ ਹੁੰਦੀ ਆ, ਨਾਲ ਦੀ ਨਾਲ ਹੀ ਸਾਰਿਆਂ ਨੂੰ ਫੜਾਈ ਜਾਂਦੀ ਹੁੰਦੀ ਆ ਵੀ ਗਰਮ ਗਰਮ ਖਾ ਲਓ। ਕਦੇ ਵੀ ਡੱਬੇ 'ਚ ਨਹੀਂ ਰੋਟੀ ਬਣਾ ਕੇ ਪਾਈ ਹੈਗੀ। ਰੋਟੀ ਬਣ ਗਈ ਸੀਗੀ। ਰਵਨੀਤ ਉਦੋਂ ਬਾਅਦ ਕਹਿੰਦੀ ਮੈਂ ਕੌਫੀ ਬਣਾ ਲਾਂ। ਹਜੇ ਮੇਰੀ ਸੈਲਫ ਵਗੈਰਾ ਸਾਫ਼ ਕਰਨ ਵਾਲੀ ਰਹਿੰਦੀ ਆ, ਭਾਂਡੇ ਸਾਫ਼ ਕਰਨ ਵਾਲੇ ਰਹਿੰਦੇ ਨੇ ਹਨਾ। ਮੈਂ ਕਿਹਾ ਵੀਡੀਓ ਵੀ ਐਡਿਟ ਕਰਕੇ ਪਾਉਣੀ ਆ। ਤੇ ਇਹੋ ਜਿਹੇ ਕੰਮ ਸੀਗੇ ਮੇਰੇ। ਰਵਨੀਤ ਲੱਗ ਗਈ ਸੀ, ਉਹ ਆਪਣੀ ਕੌਫੀ ਬਣਾ ਕੇ ਲੈ ਜੂ ਜੀ। ਬਾਕੀ ਮੈਂ ਦੁੱਧ ਜਿਹਨੂੰ ਵੀ ਜੋ ਕੁਛ ਲੈਣਾ ਹੋਊਗਾ ਹਨਾ, ਉਹ ਕਰਕੇ, ਸੈਲਫ ਸਾਫ਼ ਕਰਕੇ, ਭਾਂਡੇ ਸਾਫ਼ ਕਰਕੇ ਹਨਾ, ਤੇ ਫਿਰ ਕੁਛ ਟਾਈਮ ਵੀਡੀਓ ਵੂਡੀਓ ਐਡਿਟ ਕਰੂੰਗੀ। ਤੇ ਇਹੋ ਜਿਹੇ ਕੰਮ ਹੁੰਦੇ ਨੇ। ਤੇ ਕੱਲ੍ਹ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਜਦ ਤੱਕ ਲਈ।